ਇੱਕ ਪਾਸੇ ਪਹਿਲਾਂ ਹੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਨਾਲ ਹਜ਼ਾਰਾਂ ਪਿੰਡ ਪ੍ਰਭਾਵਿਤ ਹੋਏ, ਲੱਖਾਂ ਏਕੜ ਫਸਲ ਕਿਸਾਨਾਂ ਦੀ ਤਬਾਹ ਹੋ ਗਈ, ਪਰ ਕਿਸਾਨਾਂ ਨੂੰ ਹਜੇ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਬੇਸ਼ੱਕ ਬਰਸਾਤਾਂ ਜ਼ਰੂਰ ਘਟ ਗਈਆਂ ਨੇ, ਪਰ ਮੌਸਮ ਦੇ ਵਿੱਚ ਨਮੀ ਦੇ ਚੱਲਦਿਆਂ ਝੋਨੇ ਦੀ ਫਸਲ ਦੇ ਉੱਪਰ ਹੁਣ ਟਿੱਡਿਆਂ ਦੀ ਮਾਰ ਲਗਾਤਾਰ ਦਿਖਾਈ ਦੇ ਰਹੀ ਹੈ, ਜਿਸ ਨੂੰ ਲੈ ਕੇ ਪੀਏਯੂ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਇਹਨਾਂ ਟਿੱਡਿਆਂ ਦੀ ਪਹਿਚਾਣ ਕੀਤੀ ਜਾ ਸਕਦੀ ਹੈ ਤੇ ਕਿਸ ਤਰ੍ਹਾਂ ਰੋਕਥਾਮ ਕੀਤੀ ਜਾ ਸਕਦੀ ਹੈ। ਜਿਸ ਤੋਂ ਲੈ ਕੇ ਮਾਹਿਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ, ਕਿਸਾਨਾਂ ਨੂੰ ਕੁਝ ਸਲਾਹਾਂ ਵੀ ਦਿੱਤੀਆਂ।
ਕਿਸਾਨ ਵੀਰੋ, ਅੱਜ ਕੱਲ੍ਹ ਜਿਹੜਾ ਹੈਗਾ ਝੋਨੇ ਦੇ ਖੇਤਾਂ ਦੇ ਸਰਵੇਖਣ ਦੇ ਦੌਰਾਨ ਸਾਨੂੰ ਇਹ ਦੇਖਣ ਨੂੰ ਮਿਲਿਆ ਵੀ ਜਿਹੜਾ ਝੋਨੇ ਦੇ ਵਿੱਚ ਭੂਰੇ ਟਿੱਡੇ ਦਾ ਜਿਹੜਾ ਹਮਲਾ, ਉਹ ਕਿਤੇ ਕਿਤੇ ਸਾਨੂੰ ਦਿਖਾਈ ਦੇ ਰਿਹਾ ਵਾ। ਪਰ ਕਿਸਾਨ ਵੀਰਾਂ ਨੂੰ ਇੱਥੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹ ਇਸ ਦੇ ਹਮਲੇ ਤੋਂ ਸੁਚੇਤ ਰਹਿਣ। ਸੁਚੇਤ ਦੇ ਵਿੱਚ ਅਸੀਂ ਇਹ ਕਵਾਂਗੇ ਵੀ ਉਹ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਨ। ਸਰਵੇਖਣ ਦੇ ਵਿੱਚ ਕੀ ਕਰ ਸਕਦੇ ਹਾਂ ਵੀ ਕੁਝ ਕੁ ਬੂਟਿਆਂ ਨੂੰ ਉਹਨਾਂ ਨੇ ਟੇਢੇ ਕਰਕੇ ਝਾੜ ਕੇ ਦੇਖਣਾ। ਜੇਕਰ ਪ੍ਰਤੀ ਬੂਟਾ ਉਹਨਾਂ ਨੂੰ 5 ਜਾਂ 5 ਤੋਂ ਵੱਧ ਟਿੱਡੇ ਮੁੱਢਾਂ 'ਤੇ ਦੇਖਣ ਨੂੰ ਮਿਲ ਰਹੇ ਨੇ, ਤਾਂ ਉੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਲਾਜ਼ਮੀ ਆ ਵੀ ਆਪਾਂ ਇਹ ਜਿਹੜੇ ਬੂਟਿਆਂ ਦੇ ਟਿੱਡੇ ਨੇ ਉਹਨਾਂ ਦੀ ਰੋਕਥਾਮ ਕਰ ਸਕੀਏ। ਸੋ ਇਹਨਾਂ ਦੇ ਜਿਹੜੇ ਹੈਗੇ ਆ ਲੱਛਣ ਕਿਸ ਤਰ੍ਹਾਂ ਦੇ ਹੁੰਦੇ ਨੇ, ਕਿਸ ਤਰ੍ਹਾਂ ਇਹ ਜਿਹੜੇ ਹੈਗਾ ਇਹਨਾਂ ਦਾ ਹਮਲਾ ਸਾਨੂੰ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇਹ ਜਿਹੜੇ ਇੱਕ ਰਸ ਚੂਸਣ ਵਾਲਾ ਕੀੜਾ ਹੈਗਾ, ਜਿਹੜਾ ਕਿ ਬੂਟਿਆਂ ਦਾ ਰਸ ਚੂਸ ਕੇ ਜਿਹੜੇ ਨਰੋਏ ਬੂਟੇ ਨੇ ਉਹਨਾਂ ਦੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਵਿੱਚ ਇਹ ਜਿਹੜੇ ਪ੍ਰਭਾਵਿਤ ਬੂਟੇ ਹੈਗੇ ਨੇ ਉਹ ਝੁਲਸੇ ਜਾਂਦੇ ਨੇ। ਆਪਾਂ ਨੂੰ ਇਹ ਲੱਗਦਾ ਵੀ ਇੱਥੇ ਜਿਹੜਾ ਹੈਗਾ ਕੋਈ ਸਾੜਾ ਜਿਹਾ ਪੈ ਗਿਆ। ਸੋ ਇਹਦੇ ਨਾਲ ਜਿਹੜੀ ਪ੍ਰਭਾਵਿਤ ਫਸਲ ਆ, ਜੇਕਰ ਅਣਦੇਖਾ ਕਰ ਦਈਏ ਆਪਾਂ ਖੇਤ ਨੂੰ, ਉਹਦੇ ਨਾਲ ਜਿਹੜੀ ਹੈਗੀ ਆ ਫਸਲ ਦੋਗੀਆਂ ਦੇ ਵਿੱਚ ਸੁੱਕਣੀ ਸ਼ੁਰੂ ਹੋ ਜਾਂਦੀ ਆ। ਇਹ ਦੋਗੀਆਂ ਬਾਅਦ ਵਿੱਚ ਖੇਤ ਦੇ ਵਿੱਚ ਵੱਧਦੀਆਂ ਰਹਿੰਦੀਆਂ ਨੇ, ਜਿਹਦੇ ਨਾਲ ਜਿਹੜਾ ਝਾੜ ਦਾ ਕਾਫੀ ਨੁਕਸਾਨ ਹੋ ਜਾਂਦਾ। ਸੋ ਕਿਸਾਨ ਵੀਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਟਨਾਸ਼ਕ ਹੈਗੇ ਨੇ ਇਹਨਾਂ ਬੂਟਿਆਂ ਦੇ ਟਿੱਡਿਆਂ ਦੀ ਰੋਕਥਾਮ ਦੇ ਲਈ, ਉਹ ਵਰਤਣ। ਜਿਹਦੇ ਵਿੱਚ ਮੈਂ ਇੱਥੇ ਦੱਸਣਾ ਚਾਹੂੰਗੀ, ਜਿਵੇਂ ਕਿ ਇੱਕ ਪੈਕਸਾਲੋਨ ਕੀਟਨਾਸ਼ਕ ਹੈਗਾ, ਉਹ ਅਸੀਂ ਪ੍ਰਤੀ ਏਕੜ 94 ਮਿਲੀਲੀਟਰ ਜਿਹੜਾ ਹੈਗਾ ਵਰਤ ਸਕਦੇ ਹਾਂ, ਜਾਂ ਔਰਕੈਸਟਰਾ ਨਾਮ ਦਾ ਕੀਟਨਾਸ਼ਕ ਅਸੀਂ 400 ਮਿਲੀਲੀਟਰ ਪ੍ਰਤੀ ਏਕੜ, ਜਾਂ ਵਿਓਲਾ ਜਾਂ ਇਮੈਜਿਨ ਨਾਮ ਦਾ ਕੀਟਨਾਸ਼ਕ 300 ਮਿਲੀਲੀਟਰ ਪ੍ਰਤੀ ਏਕੜ, ਜਾਂ ਚੈਸ ਜਿਹੜਾ ਆਮ ਤੌਰ 'ਤੇ ਕੀਟਨਾਸ਼ਕ ਕਿਸਾਨ ਵੀਰ ਯੂਜ਼ ਵੀ ਕਰਦੇ ਨੇ, ਉਹਦੀ ਜਿਹੜੀ ਅਸੀਂ ਮਾਤਰਾ ਪ੍ਰਤੀ ਏਕੜ 120 ਗ੍ਰਾਮ ਰੱਖਣੀ ਆ, ਜਾਂ ਓਸ਼ੀਨ, ਟੋਕਨ ਜਾਂ ਡੋਮੀਨੈਂਟ ਇਹ ਜਿਹੜਾ ਕੀਟਨਾਸ਼ਕ ਆ ਅਸੀਂ 80 ਗ੍ਰਾਮ ਪ੍ਰਤੀ ਏਕੜ, ਜਾਂ ਊਲਾਲਾ ਨਾਮ ਦਾ ਕੀਟਨਾਸ਼ਕ ਅਸੀਂ 60 ਗ੍ਰਾਮ ਪ੍ਰਤੀ ਏਕੜ ਰੱਖਣਾ ਹੈਗਾ। ਤੇ ਜਿਹੜੀ ਪਾਣੀ ਦੀ ਮਾਤਰਾ ਹੈਗੀ ਆ ਅਸੀਂ 100 ਲੀਟਰ ਪ੍ਰਤੀ ਏਕੜ ਲੈ ਕੇ ਇਹ ਜਿਹੜਾ ਸਪਰੇਅ ਦਾ ਰੁੱਖ ਆ ਅਸੀਂ ਬੂਟਿਆਂ ਦੇ ਮੁੱਢਾਂ ਵੱਲ ਰੱਖਣਾ, ਕਿਉਂਕਿ ਇਹ ਜਿਹੜਾ ਕੀੜਾ ਵਾ ਬੂਟਿਆਂ ਦੇ ਮੁੱਢਾਂ ਵੱਲ ਬੈਠ ਕੇ ਇਹ ਫਸਲ ਦਾ ਰਸ ਚੂਸਦਾ ਵਾ। ਸੋ ਅਸੀਂ ਜਿਹੜਾ ਹੈਗਾ ਸਪਰੇਅ ਦਾ ਰੁੱਖ ਉਧਰ ਨੂੰ ਰੱਖ ਕੇ ਇਹ ਕੀੜਿਆਂ ਦੀ ਰੋਕਥਾਮ ਕਰਨੀ ਹੈ। ਸੋ ਇਹਨਾਂ ਚੋਂ ਕਿਸਾਨ ਵੀਰ ਕਿਸੇ ਵੀ ਕੀਟਨਾਸ਼ਕ ਨੂੰ ਵਰਤ ਕੇ ਇਹ ਜਿਹੜੇ ਹੈਗੇ ਆ ਬੂਟਿਆਂ ਦੇ ਟਿੱਡੇ, ਜਿਹੜੀ ਕਿ ਆਪਾਂ ਗੱਲ ਕਰ ਰਹੇ ਹਾਂ ਭੂਰੇ ਟਿੱਡੇ, ਇਹਨਾਂ ਦੀ ਬਹੁਤ ਸੁਚੱਜੇ ਤਰੀਕੇ ਦੇ ਨਾਲ ਰੋਕਥਾਮ ਕਰ ਸਕਦੇ ਨੇ। ਇੱਥੇ ਇਹ ਦੱਸਣਾ ਚਾਹੂੰਗੀ ਕਿ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਸਿਰਫ ਤੇ ਸਿਰਫ ਜਿਹੜਾ ਹੈਗਾ ਸੁਚੇਤ ਰਹਿਣ ਦੀ ਲੋੜ ਆ ਤੇ ਜਿਹੜੇ ਆਪਣੇ ਖੇਤਾਂ ਦਾ ਸਰਵੇਖਣ ਉਹ ਸਹੀ ਸਹੀ ਸਮੇਂ ਤੇ ਕਰਦੇ ਰਹਿਣ ਤੇ ਸਰਵੇਖਣ ਦੇ ਦੌਰਾਨ ਉਹਨਾਂ ਨੇ ਕੁਝ ਕੁ ਬੂਟਿਆਂ ਨੂੰ ਟੇਢੇ ਕਰਕੇ ਝਾੜਨਾ ਵਾ। ਜੇਕਰ ਜਦੋਂ ਆਪਾਂ ਟੇਢੇ ਕਰਕੇ ਝਾੜਦੇ ਹਾਂ, ਜੇਕਰ ਸਾਨੂੰ ਇਸ ਤਰ੍ਹਾਂ ਦੇ ਟਿੱਡੇ 5 ਜਾਂ ਉਹਨਾਂ ਤੋਂ ਵੱਧ ਦਿਖਾਈ ਦਿਸਦੇ ਨੇ ਤਾਂ ਆਪਾਂ ਜਿਹੜੇ ਹੈਗੇ ਆ ਕਿਸੇ ਵੀ ਕੀਟਨਾਸ਼ਕ ਨੂੰ ਵਰਤ ਕੇ ਇਹਨਾਂ ਦੀ ਰੋਕਥਾਮ ਕਰਨੀ ਹੈ।
ਖੈਰ, ਜਿਹੜੇ ਜਿਹੜੇ ਕਿਸਾਨਾਂ ਦੀ ਫਸਲ ਨੂੰ ਅਜਿਹੀ ਕੋਈ ਦਿੱਕਤ ਆ ਰਹੀ ਹੈ ਤਾਂ ਇਸ ਨੂੰ ਜਿਹੜਾ ਖਬਰ ਨੂੰ ਧਿਆਨ ਨਾਲ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।